ਦੋਸਤੋ, ਜੇ ਤੁਸੀਂ ਤਿੰਨ ਤੋਂ ਚਾਰ ਲੱਖ ਰੁਪਈਆ ਮਹੀਨਾ ਕਮਾਉਣਾ ਚਾਹੁੰਦੇ ਹੋ, ਉਹ ਵੀ ਆਪਣੇ ਘਰ ਬੈਠੇ, ਤਾਂ ਅੱਜ ਦੀ ਵੀਡੀਓ ਤੁਹਾਡੇ ਵਾਸਤੇ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੋ ਸਕਦੀ ਹੈ, ਕਿਉਂਕਿ ਅੱਜ ਆਪਾਂ ਇਸ ਵੀਡੀਓ ਦੇ ਵਿੱਚ ਗੱਲ ਕਰਨ ਲੱਗੇ ਹਾਂ ਇੱਕ ਨਵੇਂ business idea ਦੀ, ਜਿਸ ਨੂੰ ਤੁਸੀਂ ਦੋਸਤੋ ਘਰੇ ਬੈਠ ਕੇ ਬੜੇ ਆਰਾਮ ਨਾਲ ਕਰ ਸਕਦੇ ਹੋ ਤੇ ਤਿੰਨ ਤੋਂ ਚਾਰ ਲੱਖ ਰੁਪਈਆ ਮਹੀਨਾ ਕਮਾ ਸਕਦੇ ਹੋ ਬੜੇ ਆਰਾਮ ਦੇ ਨਾਲ। ਇਸ ਬਿਜ਼ਨਸ ਦੀ ਖਾਸ ਗੱਲ ਦੋਸਤੋ ਇੱਕ ਇਹ ਵੀ ਹੈ ਕਿ ਇਸ ਬਿਜ਼ਨਸ ਨੂੰ ਲੇਡੀਜ਼ ਤੇ ਜੈਂਟਸ ਦੋਵੇਂ ਇਸ ਬਿਜ਼ਨਸ ਨੂੰ ਕਰ ਸਕਦੇ ਆ, ਕਿਉਂਕਿ ਇਹ ਇੱਕ ਘਰ ਦੇ ਵਿੱਚ ਹੀ ਰਹਿ ਕੇ ਕਰਨ ਵਾਲਾ ਬਿਜ਼ਨਸ ਹੈ, ਜਿਸ ਨੂੰ ਕੋਈ ਹਾਊਸ ਵਾਈਫ ਵੀ ਇਸ ਨੂੰ ਕਰ ਸਕਦੀ ਹੈ ਤੇ ਕੋਈ ਜੈਂਟਸ ਵੀ ਇਸ ਨੂੰ ਬੜੇ ਆਰਾਮ ਨਾਲ। ਇਸ ਬਿਜ਼ਨਸ ਨੂੰ ਕਰਨ ਵਾਸਤੇ ਦੋਸਤੋ ਆਪਾਂ ਨੂੰ ਮੌਸਮ ਹੈ ਜੋ ਥੋੜ੍ਹਾ ਜਿਹਾ ਠੰਡਾ, ਟੈਂਪਰੇਚਰ ਠੰਡਾ ਚਾਹੀਦਾ। ਇਸ ਕਰਕੇ ਇਹ ਸਤੰਬਰ ਤੋਂ ਲੈ ਕੇ ਮਾਰਚ ਤੱਕ ਤੁਸੀਂ ਇਸ ਬਿਜ਼ਨਸ ਨੂੰ ਬੜੇ ਆਰਾਮ ਨਾਲ ਕਰ ਸਕਦੇ ਹੋ ਤੇ ਮਹੀਨੇ ਦਾ ਤਿੰਨ ਤੋਂ ਚਾਰ ਲੱਖ ਰੁਪਇਆ ਬੜੇ ਆਰਾਮ ਨਾਲ ਕਮਾ ਸਕਦੇ ਹੋ। ਠੀਕ ਹੈ, ਆਪਾਂ ਬਿਨਾਂ ਟਾਈਮ ਨੂੰ ਵੇਸਟ ਕੀਤੇ ਦੋਸਤੋ ਆਪਾਂ ਅੱਜ ਦੇ business idea ਦੀ ਗੱਲ ਕਰਦੇ ਹਾਂ। ਅੱਜ ਦਾ ਜੋ business idea ਦੋਸਤੋ ਉਹ ਹੈ ਬਟਨ ਮਸ਼ਰੂਮ ਦੀ ਖੇਤੀ ਦੇ ਉੱਤੇ। ਬਟਨ ਮਸ਼ਰੂਮ ਦੀ ਖੇਤੀ ਦੋਸਤੋ, ਜਿਵੇਂ ਤੁਸੀਂ ਸਮਝ ਸਕਦੇ ਹੋ, ਮਸ਼ਰੂਮ ਦੀ ਖੇਤੀ ਕਰਨ ਵਾਸਤੇ ਦੋਸਤੋ ਆਪਾਂ ਨੂੰ ਬਹੁਤ ਵੱਡੀ ਜਗ੍ਹਾ ਜਾਂ ਜ਼ਮੀਨ ਦੀ ਜ਼ਰੂਰਤ ਨਹੀਂ ਹੈ, ਬਸ ਆਪਾਂ ਨੂੰ ਇੱਕ ਰੂਮ ਚਾਹੀਦਾ, ਉਹ ਵੀ ਖਾਲੀ। ਇਹ ਖੇਤੀ ਕਰਨ ਵਾਸਤੇ ਦੋਸਤੋ ਜਿਵੇਂ ਤੁਸੀਂ ਇਹ ਵੇਖ ਸਕਦੇ ਹੋ, ਆਪਾਂ ਇੱਕ ਰੂਮ ਦੇ ਵਿੱਚ ਇਸ ਤਰ੍ਹਾਂ ਆਪਾਂ ਇਸ ਚੀਜ਼ ਨੂੰ ਬਿਜ਼ਨਸ ਨੂੰ ਕਰ ਸਕਦੇ ਹਾਂ। ਇਸ ਤਰ੍ਹਾਂ ਇਹ ਪੋਲੀ ਬੈਗ ਹੁੰਦੇ ਹਨ ਦੋਸਤੋ, ਇਹ ਦਸ ਤੋਂ ਬਾਰਾਂ ਕਿਲੋ ਦਾ ਇੱਕ ਬੈਗ ਹੁੰਦਾ ਹੈ, ਜਿਹਦੇ ਵਿੱਚ ਵਰਮੀ ਕੰਪੋਸਟ ਤਿਆਰ ਕੀਤੀ ਹੁੰਦੀ ਹੈ ਮਸ਼ਰੂਮ ਦੇ ਵਾਸਤੇ। ਤੇ ਇਹਦੇ ਵਿੱਚ ਤੁਸੀਂ ਇਸ ਤਰ੍ਹਾਂ ਦੇ ਲਿਫਾਫਿਆਂ ਨੂੰ ਇਸ ਤਰ੍ਹਾਂ ਸਟੈਪ ਬਾਈ ਸਟੈਪ ਤੁਸੀਂ ਇੱਕ ਰੂਮ ਦੇ ਵਿੱਚ ਇਸ ਨੂੰ ਭਰ ਸਕਦੇ ਹੋ। ਇੱਕ ਲਿਫਾਫਾ ਹੈ ਦੋਸਤੋ, ਉਹ ਦੋ ਤੋਂ ਤਿੰਨ ਕਿਲੋ ਮਸ਼ਰੂਮ ਤੁਹਾਨੂੰ ਬਣਾ ਕੇ ਦੇਗਾ ਤੇ ਤੁਸੀਂ ਇਸ ਤਰ੍ਹਾਂ ਆਪਣੇ ਰੂਮ ਦੇ ਵਿੱਚ ਕਿੰਨੇ ਮਰਜ਼ੀ ਤੁਸੀਂ ਲਿਫਾਫੇ ਐਡਜਸਟ ਕਰ ਸਕਦੇ ਹੋ। ਇਸ ਤਰ੍ਹਾਂ ਤੁਸੀਂ ਇੱਕ ਰੂਮ ਦੇ ਵਿੱਚ ਦੋਸਤੋ ਤਿੰਨ ਤੋਂ ਚਾਰ ਲੱਖ ਰੁਪਏ ਮਹੀਨਾ ਬੜੇ ਆਰਾਮ ਦੇ ਨਾਲ ਕਮਾ ਸਕਦੇ ਹੋ। ਦੋਸਤੋ, ਜੇ ਤੁਸੀਂ ਇਸ ਬਾਰੇ ਸਿੱਖਣਾ ਚਾਹੁੰਦੇ ਹੋ ਤਾਂ ਤੁਸੀਂ YouTube ਤੇ ਸਰਚ ਕਰ ਸਕਦੇ ਹੋ ਬਟਨ ਮਸ਼ਰੂਮ ਦੀ ਖੇਤੀ ਕਿਵੇਂ ਕਰੀਏ, ਤਾਂ ਤੁਹਾਨੂੰ ਇਸ ਦਾ ਸਾਰੀ ਫੁੱਲ ਡਿਟੇਲ ਤੁਹਾਡੇ ਸਾਹਮਣੇ ਆ ਜਾਏਗੀ। ਤੁਹਾਨੂੰ ਹਰ ਇੱਕ ਚੀਜ਼ ਸਿੱਖਣ ਨੂੰ ਮਿਲੇਗੀ ਦੋਸਤੋ YouTube ਤੋਂ ਉੱਤੇ ਹੀ। ਤੁਸੀਂ ਇਸ ਦੀ ਕੰਪੋਸਟ ਬਣਾਉਣਾ ਵੀ ਸਿੱਖ ਸਕਦੇ ਹੋ, ਮਸ਼ਰੂਮ ਬਾਰੇ ਵੀ ਸਿੱਖ ਸਕਦੇ ਹੋ ਤੁਸੀਂ, ਤੇ ਰੂਮ ਦਾ ਜੋ ਟੈਂਪਰੇਚਰ ਉਹ ਕਿੰਨਾ ਹੋਣਾ ਚਾਹੀਦਾ, ਤੁਹਾਨੂੰ ਹਰ ਇੱਕ ਚੀਜ਼ ਹੈ ਦੋਸਤੋ ਉਹ ਡਿਟੇਲ ਨਾਲ ਤੁਹਾਨੂੰ ਤੁਸੀਂ ਪੂਰੀ ਸਿੱਖ ਸਕਦੇ ਹੋ ਇਸ ਬਾਰੇ। ਦੋਸਤੋ, ਮੈਂ ਤੁਹਾਨੂੰ ਪਹਿਲਾਂ ਦੱਸਦਾ, ਜਦੋਂ ਆਪਾਂ ਨੂੰ ਕੋਈ ਬਿਜ਼ਨਸ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਉਸ ਬਾਰੇ ਸਿੱਖਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਬਿਨਾਂ ਸਿੱਖੇ ਜੇ ਤੁਸੀਂ ਕਿਸੇ ਬਿਜ਼ਨਸ ਦੇ ਵਿੱਚ ਜਾਂਦੇ ਹੋ ਤਾਂ ਤੁਸੀਂ ਉਹਦੇ ਵਿੱਚ ਹਮੇਸ਼ਾ ਨੁਕਸਾਨ ਹੀ ਚੱਕੋਗੇ। ਤੁਸੀਂ ਇਸ ਬਿਜ਼ਨਸ ਨੂੰ ਕਰਨ ਤੋਂ ਪਹਿਲਾਂ ਤੁਸੀਂ ਇਸ ਬਾਰੇ ਸਿੱਖੋ, ਇਸ ਨੂੰ ਆਪਾਂ ਕਰਨਾ ਕਿਵੇਂ ਆ, ਤੇ ਤੁਸੀਂ ਇਸ ਵਿੱਚ ਇਨਵੈਸਟਮੈਂਟ ਕਰਨ ਤੋਂ ਪਹਿਲਾਂ ਪਹਿਲਾਂ ਤੁਸੀਂ ਆਪਣਾ ਇੱਕ ਬੈਗ ਹੀ ਤਿਆਰ ਕਰੋ। ਇਸ ਤਰ੍ਹਾਂ ਤੁਸੀਂ ਇੱਕ ਲਿਫਾਫੇ ਨੂੰ ਤਿਆਰ ਕਰਕੇ ਉਹਦੇ ਵਿੱਚ ਮਸ਼ਰੂਮ ਉਗਾ ਕੇ ਵੇਖੋ, ਜੇ ਤੁਹਾਨੂੰ ਲੱਗੇ ਕਿ ਹਾਂ ਤੁਸੀਂ ਇਹ ਮਸ਼ਰੂਮ ਉਗਾ ਸਕਦੇ ਹੋ, ਉਸ ਤੋਂ ਬਾਅਦ ਹੀ ਇਸ ਬਿਜ਼ਨਸ ਦੇ ਵਿੱਚ ਇਨਵੈਸਟਮੈਂਟ ਆਪਣੀ ਸ਼ੁਰੂ ਕਰੋ। ਠੀਕ ਹੈ ਦੋਸਤੋ, ਇਸ ਤਰ੍ਹਾਂ ਤੁਸੀਂ ਇਸ ਬਿਜ਼ਨਸ ਨੂੰ ਸ਼ੁਰੂ ਕਰਕੇ ਤੁਸੀਂ ਬਹੁਤ ਮੋਟਾ ਪੈਸਾ ਕਮਾ ਸਕਦੇ ਹੋ, ਕਿਉਂਕਿ ਬਹੁਤ ਲੋਕ ਦੋਸਤੋ ਇਸ ਬਿਜ਼ਨਸ ਨੂੰ ਕਰ ਰਹੇ ਹਨ ਤੇ ਲੱਖਾਂ ਰੁਪਈਆ ਕਮਾ ਰਹੇ ਹਨ। ਇਸ ਕਰਕੇ ਇਹ ਕੋਈ ਫੇਕ ਬਿਜ਼ਨਸ ਨਹੀਂ ਹੈ, ਰੀਅਲ ਬਿਜ਼ਨਸ ਹੈ, ਜਿਸ ਨੂੰ ਆਪਾਂ ਘਰੇ ਬੈਠ ਕੇ ਹੀ ਕਰ ਸਕਦੇ ਹਾਂ ਤੇ ਤੁਹਾਨੂੰ ਕੋਈ ਵਿਦੇਸ਼ਾਂ ਦੇ ਵਿੱਚ ਜਾਣ ਦੀ ਜ਼ਰੂਰਤ ਨਹੀਂ। ਤੁਸੀਂ ਆਪਣੇ ਪੰਜਾਬ ਦੇ ਵਿੱਚ ਹੀ ਰਹਿ ਕੇ ਤੁਸੀਂ ਇਸ ਤਰ੍ਹਾਂ ਲੱਖਾਂ ਰੁਪਈਆ ਦੋਸਤੋ ਤੁਸੀਂ ਮਹੀਨੇ ਦਾ ਕਮਾ ਸਕਦੇ ਹੋ। ਬਸ ਤੁਹਾਨੂੰ ਜ਼ਰੂਰਤ ਹੈ ਦੋਸਤੋ ਬਸ ਇੱਕ ਨੌਲੇਜ ਦੀ। ਇਸ ਤਰ੍ਹਾਂ ਦੇ ਬਿਜ਼ਨਸ ਤੁਹਾਨੂੰ ਸਿਰਫ ਕਰਨਾ ਆਉਣਾ ਚਾਹੀਦਾ ਹੈ।
ਜੇ ਤੁਸੀਂ ਇਸ ਲਾਈਨ ਦੇ ਵਿੱਚ ਪਾਓਗੇ ਦੋਸਤੋ, ਤੁਹਾਨੂੰ ਸਾਰੀ ਨੌਲੇਜ ਆ ਜਾਏਗੀ। ਦੋਸਤੋ, ਤੁਸੀਂ ਪਹਿਲਾਂ ਆਪਣਾ ਇੱਕ ਇੱਕ ਬੈਗ ਤਿਆਰ ਕਰਕੇ ਵੇਖੋ, ਇੱਕ ਬੈਗ ਤਿਆਰ ਕਰਕੇ ਵੇਖੋ ਤੇ ਉਹਦੇ ਵਿੱਚ ਹੀ ਤੁਹਾਨੂੰ ਸਭ ਕੁਝ ਸਿੱਖਣ ਨੂੰ ਮਿਲ ਜਾਏਗਾ। ਜੇ ਤੁਸੀਂ ਇੱਕ ਬੈਗ ਨੂੰ ਤਿਆਰ ਕਰ ਸਕਦੇ ਹੋ, ਉਹਦੇ ਵਿੱਚ ਮਸ਼ਰੂਮ ਉਗਾ ਸਕਦੇ ਹੋ, ਤੁਸੀਂ ਫਿਰ ਲੱਖਾਂ ਬੈਗ ਵੀ ਤਿਆਰ ਕਰ ਸਕਦੇ ਹੋ। ਬਸ ਤੁਹਾਨੂੰ ਸ਼ੁਰੂਆਤ ਪਹਿਲਾਂ ਤੁਸੀਂ ਇੱਕ ਬੈਗ ਤੋਂ ਕਰਨੀ ਪਏਗੀ, ਕਿਉਂਕਿ ਇਸ ਨੂੰ ਤਿਆਰ ਹੋਣ ਵਾਸਤੇ ਦੋਸਤੋ ਵੀਹ ਤੋਂ ਪੱਚੀ ਦਿਨ ਲੱਗਦੇ ਹਨ। ਵੀਹ ਤੋਂ ਪੱਚੀ ਦਿਨ ਦੇ ਵਿੱਚ ਦੋਸਤੋ, ਜਿਵੇਂ ਤੁਸੀਂ ਆ ਵੇਖ ਸਕਦੇ ਹੋ, ਇਸ ਤਰ੍ਹਾਂ ਮਸ਼ਰੂਮ ਤਿਆਰ ਹੋ ਜਾਏਗਾ ਤੇ ਤੁਹਾਡਾ ਵਿਕਣ ਦੇ ਵਾਸਤੇ ਸ਼ੁਰੂ ਹੋ ਜਾਏਗਾ। ਉਹ ਬੈਗ ਨੂੰ ਤੁਸੀਂ ਆਪਣੇ ਘਰ ਦੇ ਵਿੱਚ ਵੀ ਤਿਆਰ ਕਰ ਸਕਦੇ ਹੋ। ਜੇ ਤੁਸੀਂ ਘਰ ਦੇ ਵਿੱਚ ਨਹੀਂ ਤਿਆਰ ਕਰਨਾ ਤਾਂ ਤੁਹਾਡੇ ਜੋ ਸ਼ਹਿਰਾਂ ਦੇ ਵਿੱਚ ਨਰਸਰੀ ਹਾਊਸ ਹੁੰਦੇ ਆ ਦੋਸਤੋ, ਤੁਸੀਂ ਉੱਥੇ ਜਾ ਕੇ ਵੀ ਇਸ ਬੈਗਾਂ ਨੂੰ ਵੀ ਲੈ ਕੇ ਆ ਸਕਦੇ ਹੋ, ਕਿਉਂਕਿ ਇਹ ਬਣੇ ਬਣਾਏ ਬੈਗ ਹੁੰਦੇ ਹਨ ਜਿਹਦੇ ਵਿੱਚ ਸੀਡਸ ਵਗੈਰਾ ਵੀ, ਜੋ ਉਹਦੇ ਬੀਜ ਹੁੰਦੇ ਹਨ ਦੋਸਤੋ, ਉਹ ਵੀ ਉਹਦੇ ਵਿੱਚ ਹੀ ਹੁੰਦੇ ਹਨ। ਸਾਰਾ ਬੈਗ ਤਿਆਰ ਹੋ ਕੇ ਤੁਹਾਨੂੰ ਮਿਲ ਜਾਂਦਾ। ਉਹ ਮੇਰੇ ਖਿਆਲ ਸੌ ਜਾਂ ਇੱਕ ਸੌ ਦਸ ਵੀਹ ਰੁਪਏ ਦੇ ਵਿੱਚ ਤੁਹਾਡਾ ਇੱਕ ਬੈਗ ਦੀ ਕੋਸਟ ਪੈਂਦੀ ਹੈ ਉੱਥੇ। ਜੇ ਤੁਸੀਂ ਦੋਸਤੋ ਆਪਣੇ ਘਰ ਦੇ ਵਿੱਚ ਵੀ ਇਹ ਕੰਪੋਸਟ ਨੂੰ ਤਿਆਰ ਕਰਨਾ ਚਾਹੁੰਦੇ ਹੋ ਤਾਂ ਬਹੁਤ ਹੀ ਆਸਾਨ ਹੈ ਦੋਸਤੋ। ਇਸ ਨੂੰ ਤਿਆਰ ਕਰਨ ਵਾਸਤੇ ਕਣਕ ਵਾਲੀ ਤੂੜੀ ਹੁੰਦੀ ਹੈ ਦੋਸਤੋ, ਇਹ ਉਹਦੇ ਨਾਲ ਤਿਆਰ ਹੁੰਦਾ। ਉਹਦੇ ਵਿੱਚ ਵਰਮੀ ਕੰਪੋਸਟ ਤੇ ਦੋ ਤਿੰਨ ਚੀਜ਼ਾਂ ਹੋਰ ਪੈਂਦੀ ਹੈ, ਉਹ ਤੁਸੀਂ YouTube ਤੋਂ ਸਿੱਖ ਸਕਦੇ ਹੋ। ਉਸ ਨੂੰ ਕਰਕੇ ਦੋ ਤਿੰਨ ਦਿਨ ਵਾਸਤੇ ਇਸ ਨੂੰ ਲਿਫਾਫੇ ਦੇ ਵਿੱਚ ਬੰਦ ਕਰਕੇ ਰੱਖਣਾ ਹੁੰਦਾ ਤੇ ਉਹ ਕੰਪੋਸਟ ਹੈ ਜੋ ਕਾਲੀ ਹੋ ਜਾਂਦੀ ਹੈ, ਪੂਰੀ ਤੂੜੀ ਹੁੰਦੀ ਹੈ ਜੋ ਕਾਲੀ ਹੋ ਜਾਂਦੀ ਹੈ। ਤੇ ਇਸ ਨੂੰ ਤੁਸੀਂ ਤਿਆਰ ਕਰਕੇ ਤੇ ਇਹਦੇ ਵਿੱਚ ਵੀ ਸੀਡਸ ਹੁੰਦੇ ਆ, ਜੋ ਇਹਦੇ ਬੀਜ ਹੁੰਦੇ ਆ ਦੋਸਤੋ, ਜੇ ਤੁਸੀਂ ਉਹ ਵੀ ਮੰਗਾਉਣਾ ਚਾਹੁੰਦੇ ਹੋ ਤਾਂ ਤੁਹਾਨੂੰ ਉਹ ਵੀ ਔਨਲਾਈਨ ਮਿਲ ਸਕਦੇ ਹਨ। ਜਿਵੇਂ ਫਲਿੱਪਕਾਰਟ, ਐਮਾਜ਼ੋਨ ਤੋਂ ਤੁਸੀਂ ਸਰਚ ਮਾਰ ਕੇ ਬਟਨ ਮਸ਼ਰੂਮ ਦੇ ਸੀਡਸ ਲਿਖ ਕੇ ਤੁਸੀਂ ਉਹਦੇ ਵਿੱਚ ਤੁਸੀਂ ਇਸ ਨੂੰ ਔਡਰ ਦੇ ਸਕਦੇ ਹੋ ਇਸ ਸਕਦੇ ਹੋ। ਫਲਿੱਪਕਾਰਟ ਜਾਂ ਐਮਾਜ਼ੋਨ ਤੋਂ ਤੁਸੀਂ ਬਟਨ ਮਸ਼ਰੂਮ ਸੀਡਸ ਲਿਖ ਕੇ ਤੁਸੀਂ ਦੋਸਤੋ ਇਸ ਤਰ੍ਹਾਂ ਇੱਕ ਲਿਫਾਫੇ ਹੁੰਦੇ ਆ ਨਾ, ਉਹ ਲਿਫਾਫੇ ਤੁਹਾਨੂੰ ਮਿਲ ਜਾਣਗੇ ਇੱਕ ਸੌ ਸੱਠ ਤੋਂ ਸੱਤਰ ਰੁਪਏ ਦੇ ਵਿੱਚ। ਮੈਂ ਇਸ ਨੂੰ ਚੈੱਕ ਕੀਤਾ ਸੀ, ਇੱਕ ਸੌ ਸੱਠ ਸੱਤਰ ਰੁਪਏ ਦੇ ਵਿੱਚ ਇਹ ਤੁਹਾਨੂੰ ਪੂਰਾ ਲਿਫਾਫਾ ਮਿਲ ਜਾਏਗਾ, ਜਿਸ ਨੂੰ ਤੁਸੀਂ ਮੰਗਾ ਕੇ ਦੋਸਤੋ ਤੇ ਆਪਣੇ ਘਰੇ ਇਸ ਸੀਡ ਬੀਜਾਂ ਨੂੰ ਤੁਸੀਂ ਆਪਣੇ ਕੰਪੋਸਟ ਦੇ ਵਿੱਚ ਮਿਲਾ ਕੇ ਤਾਂ ਤੁਸੀਂ ਇਸ ਖੇਤੀ ਨੂੰ ਸ਼ੁਰੂ ਕਰ ਸਕਦੇ ਹੋ। ਤੁਹਾਨੂੰ ਇਹ ਪੈਕਟ, ਇੱਕ ਪੈਕਟ ਦੋਸਤੋ ਬਹੁਤ ਸਾਰੇ ਤੁਹਾਡੇ ਬੈਗ ਨੂੰ ਤਿਆਰ ਕਰ ਸਕਦਾ ਹੈ। ਇਸ ਤਰ੍ਹਾਂ ਦੋਸਤੋ ਤੁਸੀਂ ਇਸ ਬਿਜ਼ਨਸ ਨੂੰ ਸ਼ੁਰੂ ਕਰਕੇ ਤਾਂ ਤੁਸੀਂ ਇਸ ਤੋਂ ਚੰਗਾ ਪੈਸਾ ਕਮਾ ਸਕਦੇ ਹੋ। ਇਹ ਜੋ ਮਸ਼ਰੂਮ ਹੈ ਦੋਸਤੋ, ਇਸ ਦੀ ਜੋ ਡਿਮਾਂਡ ਹੈ ਦੋਸਤੋ, ਉਸ ਦੀ ਕੋਈ ਕਮੀ ਨਹੀਂ ਹੈ। ਡਿਮਾਂਡ ਇਹਦੀ ਬਹੁਤ ਜ਼ਿਆਦਾ ਹੈ, ਕਿਉਂਕਿ ਤੁਸੀਂ ਦੇਖ ਸਕਦੇ ਹੋ ਅੱਜ ਕੱਲ੍ਹ ਹਰ ਇੱਕ ਵਿਆਹ ਸ਼ਾਦੀ ਦੇ ਵਿੱਚ, ਹਰ ਪ੍ਰੋਗਰਾਮਾਂ ਦੇ ਵਿੱਚ ਤੇ ਹਰ ਇੱਕ ਘਰ ਦੇ ਵਿੱਚ ਇਹ ਮਸ਼ਰੂਮ ਹੈ ਜੋ ਬਟਨ ਮਸ਼ਰੂਮ ਬਹੁਤ ਹੀ ਆਮ ਚ ਹੋ ਚੁੱਕਿਆ। ਇਸ ਦੀਆਂ ਡਿਸ਼ਾਂ ਬਣਨੀਆਂ ਬਹੁਤ ਆਮ ਹੋ ਚੁੱਕੀਆਂ ਹਨ। ਦੋਸਤੋ, ਤੁਸੀਂ ਜਦੋਂ ਇਸ ਬਿਜ਼ਨਸ ਦੇ ਵਿੱਚ ਜਾਓਗੇ ਤਾਂ ਤੁਹਾਨੂੰ ਪਤਾ ਲੱਗੇਗਾ ਕਿ ਇਸ ਦੀ ਡਿਮਾਂਡ ਦੀ ਕੋਈ ਕਮੀ ਨਹੀਂ ਹੈ, ਕਮ ਕਮੀ ਹੈ ਤਾਂ ਸਿਰਫ ਇੱਕ ਸਪਲਾਈ ਦੀ। ਦੋਸਤੋ, ਇਸ ਇਹ ਜੋ ਮਸ਼ਰੂਮ ਹੈ ਦੋਸਤੋ, ਤੁਸੀਂ ਜਿੰਨਾ ਮਰਜ਼ੀ ਉਗਾ ਲਓ, ਤੁਸੀਂ ਇਸ ਦੀ ਡਿਮਾਂਡ ਦੀ ਕਮੀ ਪੂਰੀ ਨਹੀਂ ਕਰ ਸਕਦੇ। ਇਹ ਜੋ ਵੀ ਇਸ ਬਿਜ਼ਨਸ ਨੂੰ ਕਰ ਰਹੇ ਆ, ਉਹਨਾਂ ਨੂੰ ਪਤਾ ਹੋਏਗਾ ਕਿ ਇਸ ਦੀ ਡਿਮਾਂਡ ਹੈ ਦੋਸਤੋ, ਉਹ ਚੌਵੀ ਘੰਟੇ ਬਹੁਤ ਹੀ ਹਾਈ ਰਹਿੰਦੀ ਹੈ। ਤੇ ਵੀਹ ਤੋਂ ਪੱਚੀ ਦਿਨਾਂ ਦੇ ਵਿੱਚ ਦੋਸਤੋ ਇਹ ਹੈ ਜੋ ਮਸ਼ਰੂਮ ਹੈ ਉਹ ਪੂਰੀ ਤਰ੍ਹਾਂ ਤਿਆਰ ਹੋ ਜਾਂਦਾ ਹੈ। ਇਸ ਤਰ੍ਹਾਂ ਦੋਸਤੋ ਇਸ ਮਸ਼ਰੂਮ ਨੂੰ ਤਿਆਰ ਕਰਕੇ ਤੁਸੀਂ ਇਸ ਨੂੰ ਪੈਕਿੰਗ ਕਰ ਸਕਦੇ ਹੋ। ਪੈਕਿੰਗ ਤੁਸੀਂ ਇਸ ਨੂੰ ਕਿਵੇਂ ਕਰ ਸਕਦੇ ਹੋ, ਉਹ ਮੈਂ ਤੁਹਾਨੂੰ ਦੱਸਦਾ। ਜਿਵੇਂ ਤੁਸੀਂ ਦੇਖ ਸਕਦੇ ਹੋ ਦੋਸਤੋ, ਇਸ ਤਰ੍ਹਾਂ ਦੇ ਡਿਸਪੋਜ਼ਲ ਤੁਹਾਨੂੰ ਮਾਰਕੀਟ ਦੇ ਵਿੱਚ ਬੜੇ ਆਰਾਮ ਦੇ ਨਾਲ ਮਿਲ ਜਾਣਗੇ ਤੇ ਬਹੁਤ ਹੀ ਸਸਤੇ ਪੈਂਦੇ ਹਨ ਦੋਸਤੋ। ਤੁਸੀਂ ਇਹ ਮੰਗਵਾ ਕੇ ਇਹਦੇ ਵਿੱਚ ਤੁਸੀਂ ਇਸ ਤਰ੍ਹਾਂ ਮਸ਼ਰੂਮ ਨੂੰ ਪੈਕ ਕਰ ਸਕਦੇ ਵਿੱਚ ਪਾ ਕੇ, ਤੇ ਇਹਦੇ ਉੱਤੇ ਜਿਹੜਾ ਫੂਡ ਲੈਮੀਨੇਸ਼ਨ ਪੇਪਰ ਹੁੰਦਾ ਦੋਸਤੋ, ਉਹਦੇ ਨਾਲ ਇਸ ਨੂੰ ਪੈਕਿੰਗ ਕਰ ਸਕਦੇ ਹੋ, ਠੀਕ ਹੈ? ਕਿਉਂਕਿ ਇਸ ਦਾ ਪੈਕਿੰਗ ਕਰਨ ਦਾ ਤਰੀਕਾ ਅੱਜ ਕੱਲ੍ਹ ਇਹੀ ਚੱਲ ਰਿਹਾ ਤੇ ਬਹੁਤ ਹੀ ਵਧੀਆ ਇਹਦੇ ਵਿੱਚ ਇਹ ਚੀਜ਼ ਲੱਗਦੀ ਹੈ ਸਾਫ਼ ਸੁਥਰੀ। ਤੇ ਇਸ ਤਰ੍ਹਾਂ ਤੁਸੀਂ ਇਹਨੂੰ ਪੈਕਿੰਗ ਕਰਕੇ ਦੋਸਤੋ ਤੁਸੀਂ ਮਾਰਕੀਟ ਦੇ ਵਿੱਚ ਇਸ ਨੂੰ ਭੇਜ ਸਕਦੇ ਹੋ। ਦੋਸਤੋ, ਜੇ ਤੁਸੀਂ ਸੇਲ ਕਰਨੀ ਹੈ ਤਾਂ ਤੁਸੀਂ ਜੋ ਸਬਜ਼ੀ ਮੰਡੀ ਦੇ ਵਿੱਚ ਡੀਲਰ ਹੁੰਦੇ ਹਨ, ਤੁਸੀਂ ਉਹ ਡੀਲਰਾਂ ਨਾਲ ਜਾ ਕੇ ਸਿੱਧਾ ਕੰਟੈਕਟ ਕਰ ਸਕਦੇ ਹੋ, ਕਿਉਂਕਿ ਜੋ ਇਸ ਦਾ ਰੇਟ ਹੁੰਦਾ ਦੋਸਤੋ ਡੇਢ ਸੌ ਤੋਂ ਦੋ ਸੌ ਰੁਪਏ ਪਰ ਕੇਜੀ ਚੱਲਦਾ। ਤੇ ਤੁਸੀਂ ਜੋ ਇੱਕ ਜੋ ਇਹ ਬਾਕਸ ਹੁੰਦਾ ਉਹ ਸ਼ਾਇਦ ਮੇਰੇ ਖਿਆਲ ਢਾਈ ਸੌ ਗ੍ਰਾਮ ਦੇ ਨੇੜੇ ਤੇੜੇ ਹੁੰਦਾ, ਤੇ ਤੁਸੀਂ ਪੰਜਾਹ ਤੋਂ ਸੱਠ ਰੁਪਏ ਇਸ ਦਾ ਰੇਟ ਹੁੰਦਾ ਵੈਸੇ ਮਾਰਕੀਟ ਦੇ ਵਿੱਚ ਚੱਲਦਾ। ਤੇ ਤੁਸੀਂ ਆਪਣੇ ਡੀਲਰ ਨਾਲ ਜਾ ਕੇ ਤੁਸੀਂ ਇਸ ਬਾਰੇ ਗੱਲ ਕਰ ਸਕਦੇ ਹੋ, ਜੋ ਵੀ ਰੇਟ ਚੱਲਦਾ ਤੁਹਾਨੂੰ ਉਹ ਮਿਲ ਜਾਏਗਾ। ਤੁਸੀਂ ਡੀਲਰ, ਜੇ ਇਸ ਦੀ ਕੁਆਂਟੀਟੀ ਥੋੜ੍ਹੀ ਹੈ ਦੋਸਤੋ, ਤਾਂ ਤੁਹਾਡੇ ਜੋ ਸ਼ਹਿਰਾਂ ਦੇ ਵਿੱਚ ਜੋ ਸਬਜ਼ੀਆਂ ਵੇਚਣ ਵਾਲੇ ਜੋ ਰਿਟੇਲਰ ਹੁੰਦੇ ਹਨ, ਤਾਂ ਤੁਸੀਂ ਰਿਟੇਲਰਾਂ ਨੂੰ ਜਾ ਕੇ ਵੀ ਦੋਸਤੋ ਤੁਸੀਂ ਇਸ ਨੂੰ ਸਿੱਧਾ ਸੇਲ ਕਰ ਸਕਦੇ ਹੋ, ਉਹਨਾਂ ਨੂੰ ਤੁਸੀਂ ਵੇਚ ਕੇ ਆ ਸਕਦੇ ਹੋ ਜੇ ਤੁਹਾਡੇ ਕੋਲ ਕੁਆਂਟੀਟੀ ਥੋੜ੍ਹੀ ਹੈ ਤਾਂ। ਤੇ ਤੁਸੀਂ ਤੇ ਤੁਸੀਂ ਇਸ ਨੂੰ ਆਪਣੇ ਘਰ ਦੇ ਵਿੱਚ ਵੀ ਸੇਲ ਕਰ ਸਕਦੇ ਹੋ, ਕਿਉਂਕਿ ਜਦੋਂ ਤੁਸੀਂ ਇਸ ਤਰ੍ਹਾਂ ਦੀ ਚੀਜ਼ ਤਿਆਰ ਕਰੋਗੇ ਤਾਂ ਤੁਹਾਡੇ ਆਂਢੀਆਂ ਗੁਆਂਢੀਆਂ ਨੂੰ ਪਤਾ ਲੱਗੇਗਾ ਦੋਸਤੋ, ਤੁਹਾਡੇ ਸਾਰੇ ਇਲਾਕੇ ਵਾਲੇ ਜੋ ਏਰੀਏ ਵਾਲੇ ਆ ਦੋਸਤੋ, ਉਹ ਤੁਹਾਡੇ ਘਰੇ ਆ ਕੇ ਇਸ ਚੀਜ਼ ਨੂੰ ਖਰੀਦ ਕੇ ਲੈ ਜਾਣਗੇ, ਕਿਉਂਕਿ ਡਿਮਾਂਡ ਹੀ ਇੰਨੀ ਜ਼ਿਆਦਾ ਹੈ। ਤੇ ਇਸ ਤਰ੍ਹਾਂ ਤੁਸੀਂ ਦੋਸਤੋ ਇਸ ਬਿਜ਼ਨਸ ਨੂੰ ਸ਼ੁਰੂ ਕਰ ਸਕਦੇ ਹੋ। ਇਸ ਨੂੰ ਸ਼ੁਰੂ ਕਰਨ ਵਾਸਤੇ ਦੋਸਤੋ ਤੁਹਾਨੂੰ ਸਿਰਫ ਥੋੜ੍ਹੀ ਜਿਹੀ ਨੌਲੇਜ ਚਾਹੀਦੀ ਹੈ। ਉਹ ਜੇ ਤੁਸੀਂ ਨੌਲੇਜ ਲੈ ਲੈਂਦੇ ਹੋ ਤਾਂ ਤੁਸੀਂ ਬੜੇ ਆਰਾਮ ਨਾਲ ਇਸ ਬਿਜ਼ਨਸ ਨੂੰ ਸ਼ੁਰੂ ਕਰ ਸਕਦੇ ਹੋ। ਤੁਸੀਂ ਖੁਦ ਦੋਸਤੋ ਇਸ ਬਿਜ਼ਨਸ ਨੂੰ ਸ਼ੁਰੂ ਕਰਕੇ, ਤੁਹਾਡੇ ਘਰ ਦੇ ਵਿੱਚ ਵਾਈਫ ਹੈ, ਉਹ ਇਸ ਬਿਜ਼ਨਸ ਨੂੰ ਬੜੇ ਆਰਾਮ ਨਾਲ ਸੰਭਾਲ ਸਕਦੀ ਹੈ, ਕਿਉਂਕਿ ਬਸ ਇਸ ਨੂੰ ਸਵੇਰ ਸ਼ਾਮ ਥੋੜ੍ਹਾ ਇਸ ਦੀ ਕੇਅਰ ਰੱਖਣੀ ਹੁੰਦੀ ਹੈ। ਇਸ ਵਿੱਚ ਪਾਣੀ ਵਗੈਰਾ ਹੁੰਦਾ ਉਹ ਤਰੀਕੇ ਨਾਲ ਪਾਉਣਾ ਹੁੰਦਾ ਅਤੇ ਇਸ ਦਾ ਜੋ ਹਵਾ ਪਾਣੀ ਹੈ ਉਸ ਦਾ ਟੈਂਪਰੇਚਰ ਚੈੱਕ ਕਰਨਾ ਹੁੰਦਾ। ਇਸ ਤਰ੍ਹਾਂ ਤੁਸੀਂ ਘਰ ਦੇ ਵਿੱਚ ਰੂਮ ਦੇ ਵਿੱਚ ਇਸ ਇਸ ਬਿਜ਼ਨਸ ਨੂੰ ਸ਼ੁਰੂ ਕਰਕੇ ਦੋਸਤੋ ਬੜੇ ਆਰਾਮ ਨਾਲ ਲੱਖਾਂ ਰੁਪਏ ਮਹੀਨੇ ਦਾ ਕਮਾ ਸਕਦੇ ਹੋ। ਜੇ ਜੇ ਤੁਸੀਂ ਦੋਸਤੋ ਇਸ ਲਾਈਨ ਦੇ ਵਿੱਚ ਚਲੇ ਜਾਓਗੇ, ਤੁਹਾਨੂੰ ਹਰ ਇੱਕ ਚੀਜ਼ ਦੀ ਜਾਣਕਾਰੀ ਹੋ ਜਾਏਗੀ, ਹਰ ਇੱਕ ਚੀਜ਼ ਤੁਹਾਨੂੰ ਸਮਝ ਆ ਜਾਏਗੀ ਤੇ ਤੁਸੀਂ ਬੜੇ ਆਰਾਮ ਨਾਲ ਦੋਸਤੋ ਇਸ ਚੀਜ਼ ਨਾਲ ਤੁਸੀਂ ਬਹੁਤ ਹੀ ਵਧੀਆ ਪੈਸੇ ਕਮਾ ਸਕਦੇ ਹੋ। ਤੇ ਅੱਜ ਦੀ ਵੀਡੀਓ ਕਿਵੇਂ ਲੱਗੀ ਦੋਸਤੋ, ਕਮੈਂਟ ਕਰਕੇ ਜ਼ਰੂਰ ਦੱਸਿਓ, ਕਿਉਂਕਿ ਮੈਂ ਹਰ ਇੱਕ ਦਾ ਕਮੈਂਟ ਜ਼ਰੂਰ ਪੜ੍ਹਦਾ। ਤੇ ਦੋਸਤੋ, ਤੁਸੀਂ ਇਸੇ ਤਰ੍ਹਾਂ ਦਾ ਕੁਝ ਨਵਾਂ ਸਿੱਖਦੇ ਰਹਿਣਾ ਚਾਹੁੰਦੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਆਪਣੇ ਕਿਸੇ ਦੋਸਤਾਂ ਨਾਲ ਵੀ ਇਸ ਤਰ੍ਹਾਂ ਦੀ ਵੀਡੀਓ ਸ਼ੇਅਰ ਜ਼ਰੂਰ ਕਰਿਆ ਕਰੋ, ਜਿਸ ਨਾਲ ਉਹਨਾਂ ਦਾ ਵੀ ਕੋਈ ਭਲਾ ਹੋ ਸਕੇ। ਧੰਨਵਾਦ।